ਪੰਜਾਬ ਕਹਿੰਦਾ ਸੀ ਤੇ sidhu moosewala ਦਾ ਪਿਓ ਕਹਿੰਦਾ ਸੀ, ਅਖੀਰ 'ਚ ਬਿੱਲੀ ਥੈਲੇ ਤੋਂ ਬਾਹਰ ਆਈ ਗਈ। ਮੰਨਣਾ ਪਿਆ ਸਰਕਾਰ ਨੂੰ ਕਿ ਜਾਣਬੁੱਝ ਕੇ ਪੰਜਾਬ ਦੇ ਇੱਕ ਨੌਜਵਾਨ ਪੁੱਤ, ਇੱਕ ਹੀਰੇ ਨੂੰ ਇਹ ਸਰਕਾਰ bhagwant mann ਕਰਕੇ ਉਹਦਾ ਮਰਡਰ ਹੋਇਆ। ਤੇ ਇੰਨੇ ਚਿਰ ਦਾ ਜਿਹੜਾ ਮਾਰੀ ਜਾਂਦਾ ਸੀ ਕਿ ਨਹੀਂ ਜੀ, ਸਾਡਾ ਕੁਝ ਲੈਣਾ ਦੇਣਾ ਨਹੀਂ, ਹੁਣ ਖੁਦ ਆਪ ਦੀ ਜਾਨ ਬਚਾਉਣ ਵਾਸਤੇ ਅੱਜ ਉਸ ਨੌਜਵਾਨ ਬੱਚੇ ਦੀ ਦੁਹਾਈ ਦੇ ਰਹੀ ਹੈ ਸਰਕਾਰ। ਜਿਹੜਾ bhagwant mann ਕਹਿੰਦਾ ਸੀ ਸਿਕਿਉਰਟੀਆਂ ਰੱਖਦੇ ਕਿਉਂਕਿ ਲੋਕਾਂ ਤੋਂ ਡਰਦੇ ਨੇ, ਚੋਰੀਆਂ ਕੀਤੀਆਂ ਨੇ, ਡਕੈਤੀਆਂ ਕੀਤੀਆਂ, ਤਾਂ ਸਿਕਿਉਰਟੀਆਂ ਰੱਖਦੇ ਨੇ। ਅੱਜ ਆਪ ਦੀ ਜਾਨ ਦੀ ਜਦ ਇਹਨੂੰ ਪਈ ਹੈ, ਨਾ ਇਹ ਰਹਿੰਦਾ ਹੈ ਪੰਜਾਬ 'ਚ ਤੇ ਆਪਣੀ ਸਿਕਿਉਰਿਟੀ ਵਾਸਤੇ ਹੁਣ ਕੇਸ ਲੜੀ ਜਾ ਰਿਹਾ ਉੱਥੇ ਤਾਂ ਕਿ ਸੜਕ ਲੋਕਾਂ ਦੀ ਸਹੂਲਤ ਵਾਸਤੇ ਨਹੀਂ ਖੁੱਲ ਸਕਦੀ ਕਿਉਂਕਿ ਇਹਦੀ ਜਾਨ ਨੂੰ ਨਹੀਂ ਖਤਰਾ ਹੋ ਜਾਏ। ਜਿਹੜੇ ਇੱਕ ਪੰਜਾਬ ਦੇ ਨੌਜਵਾਨ ਮੁੰਡੇ ਦਾ ਕਤਲ ਕਰਵਾ ਕੇ, ਮਰਵਾ ਕੇ ਇੱਕ ਪੂਰੇ ਘਰ ਨੂੰ ਇਹਨਾਂ ਨੇ ਰੋਲ ਦਿੱਤਾ ਤੇ ਅੱਜ ਆਪ ਦੀ ਜਾਨ ਦੀ ਪਈ ਹੋਈ ਹੈ। ਜਿਹੜਾ ਪੰਜਾਬ ਕਹਿੰਦਾ ਸੀ ਤੇ sidhu moosewala ਦਾ ਪਿਓ ਕਹਿੰਦਾ ਸੀ, ਅਖੀਰ 'ਚ ਬਿੱਲੀ ਥੈਲੇ ਤੋਂ ਬਾਹਰ ਆਈ ਗਈ। ਮੰਨਣਾ ਪਿਆ ਸਰਕਾਰ ਨੂੰ ਕਿ ਜਾਣਬੁੱਝ ਕੇ ਪੰਜਾਬ ਦੇ ਇੱਕ ਨੌਜਵਾਨ ਪੁੱਤ, ਇੱਕ ਹੀਰੇ ਨੂੰ ਇਹ ਸਰਕਾਰ bhagwant mann ਕਰਕੇ ਉਹਦਾ ਮਰਡਰ ਹੋਇਆ। ਤੇ ਇੰਨੇ ਚਿਰ ਦਾ ਜਿਹੜਾ ਮਾਰੀ ਜਾਂਦਾ ਸੀ ਕਿ ਨਹੀਂ ਜੀ, ਸਾਡਾ ਕੁਝ ਲੈਣਾ ਦੇਣਾ ਨਹੀਂ, ਹੁਣ ਖੁਦ ਆਪ ਦੀ ਜਾਨ ਬਚਾਉਣ ਵਾਸਤੇ ਅੱਜ ਉਸ ਨੌਜਵਾਨ ਬੱਚੇ ਦੀ ਦੁਹਾਈ ਦੇ ਰਹੀ ਹੈ ਸਰਕਾਰ। ਸ਼ਰਮ ਆਉਣੀ ਚਾਹੀਦੀ ਹੈ, ਲਾਹਨਤਾਂ। ਜਿਹੜਾ bhagwant mann ਕਹਿੰਦਾ ਸੀ ਸਿਕਿਉਰਟੀਆਂ ਰੱਖਦੇ ਕਿਉਂਕਿ ਲੋਕਾਂ ਤੋਂ ਡਰਦੇ ਨੇ, ਚੋਰੀਆਂ ਕੀਤੀਆਂ ਨੇ, ਡਕੈਤੀਆਂ ਕੀਤੀਆਂ, ਤਾਂ ਸਿਕਿਉਰਟੀਆਂ ਰੱਖਦੇ ਨੇ। ਅੱਜ ਆਪ ਦੀ ਜਾਨ ਦੀ ਜਦ ਇਹਨੂੰ ਪਈ ਹੈ, ਨਾ ਇਹ ਰਹਿੰਦਾ ਹੈ ਪੰਜਾਬ 'ਚ ਤੇ ਆਪਣੀ ਸਿਕਿਉਰਿਟੀ ਵਾਸਤੇ ਹੁਣ ਕੇਸ ਲੜੀ ਜਾ ਰਿਹਾ ਉੱਥੇ ਤਾਂ ਕਿ ਸੜਕ ਲੋਕਾਂ ਦੀ ਸਹੂਲਤ ਵਾਸਤੇ ਨਹੀਂ ਖੁੱਲ ਸਕਦੀ ਕਿਉਂਕਿ ਇਹਦੀ ਜਾਨ ਨੂੰ ਨਹੀਂ ਖਤਰਾ ਹੋ ਜਾਏ। ਮੈਨੂੰ ਲੱਗਦਾ ਇਹਦੀ ਜਾਨ ਨੂੰ ਤਾਂ ਲੋਕੀ ਹੁਣ ਵੇਟ ਕਰ ਰਹੇ ਨੇ ਕਿ ਸਾਡੇ ਵਿੱਚ ਆਏ ਤੇ ਉਸ ਝਾੜੂ ਦੇ ਨਾਲ ਹੀ ਇਹਦੀ ਸਫਾਈ ਕਰਨ। ਸੋ ਇਹਨੂੰ ਹੋਰ ਗੈਂਗਸਟਰਾਂ ਦਾ ਤਾਂ ਕੀ ਇਹਦਾ ਖਤਰਾ ਹੈ, ਇਹਨੂੰ ਤਾਂ ਖਤਰਾ ਪੰਜਾਬ ਦੀ ਜਨਤਾ ਤੋਂ ਹੈਗਾ, ਜਿਹੜਾ ਸਾਰਾ ਪੰਜਾਬ ਗਿਰਵੀ ਕਰ ਛੱਡਿਆ ਕੇਜਰੀਵਾਲ ਦੇ ਹਵਾਲੇ ਆਪ ਦੀ ਕੁਰਸੀ ਦੀ ਖਾਤਰ। ਤੇ ਲਾਹਨਤਾਂ ਦਿੰਦੀਆਂ ਇਹੋ ਜਿਹੇ ਮੁੱਖ ਮੰਤਰੀ ਨੂੰ ਤੇ ਇਹੋ ਜਿਹੀ ਸਰਕਾਰ ਨੂੰ, ਜਿਹੜੇ ਇੱਕ ਪੰਜਾਬ ਦੇ ਨੌਜਵਾਨ ਮੁੰਡੇ ਦਾ ਕਤਲ ਕਰਵਾ ਕੇ, ਮਰਵਾ ਕੇ ਇੱਕ ਪੂਰੇ ਘਰ ਨੂੰ ਇਹਨਾਂ ਨੇ ਰੋਲ ਦਿੱਤਾ ਤੇ ਅੱਜ ਆਪ ਦੀ ਜਾਨ ਦੀ ਪਈ ਹੋਈ ਹੈ।